Hallelujah, hallelujah, hallelujah. ਸਾਮਰਥੀ ਪਿਤਾ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਖੁਦਾਵੰਦ ਖੁਦਾ। ਯਹੋਵਾ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਅੱਜ ਦੇ ਦਿਨ ਦੇ ਲਈ, ਅੱਜ ਦੇ ਸਮੇਂ ਦੇ ਲਈ ਮੇਰੇ ਪਵਿੱਤਰ ਪਰਮੇਸ਼ਰ, ਮੇਰੇ ਖੁਦਾਵੰਦ ਖੁਦਾ, ਤੁਹਾਡੇ ਅਨੁਗ੍ਰਹਿ ਦੇ ਲਈ, ਤੁਹਾਡੀ ਦਇਆ ਦੇ ਲਈ, ਤੁਹਾਡੇ ਪ੍ਰੇਮ ਦੇ ਲਈ ਮੇਰੇ ਸਾਮਰਥੀ ਪਰਮੇਸ਼ਰ, ਜੋ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਵਸੀਲੇ ਸਾਡੇ ਜੀਵਨ ਦੇ ਵਿੱਚ ਪ੍ਰਗਟ ਕੀਤਾ ਮੇਰੇ ਖੁਦਾਵੰਦ ਖੁਦਾ, ਅਸੀਂ ਧੰਨਵਾਦ ਕਰਦੇ ਹਾਂ ਤੁਹਾਡੀ ਭਲਾਈਆਂ ਦੇ ਲਈ ਮੇਰੇ ਸਾਮਰਥੀ ਖੁਦਾਵੰਦ ਖੁਦਾ। ਓ ਰੀਬਾ ਸ਼ਾਖਾ ਰੀਬੋ, ਸ੍ਰਿਸ਼ਟੀਕਰਤਾ ਪਰਮੇਸ਼ਰ, ਸਭ ਦੇ ਰਚਨਹਾਰ ਮੇਰੇ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਧੰਨਵਾਦ, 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 ਧੰਨਵਾਦ ਮੇਰੇ ਸਾਮਰਥੀ ਪਰਮੇਸ਼ਰ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਮਹਾਨ ਸਾਮਰਥੀ ਜਲਾਲੀ ਪਵਿੱਤਰ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਹਾਂ। ਤੁਹਾਡੀ ਦਇਆ, ਤੁਹਾਡਾ ਅਨੁਗ੍ਰਹਿ, ਤੁਹਾਡੀ ਕਿਰਪਾ ਮੇਰੇ ਸਾਮਰਥੀ ਪਿਤਾ ਸਾਡੇ ਤੇ ਹਮੇਸ਼ਾ ਬਣੀ ਰਹੀ ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ। ਤੂੰ ਵਫਾਦਾਰ ਤੇ ਯੁਗਾਂ ਯੁੱਗ ਇੱਕੋ ਜਿਹਾ ਰਹਿਣ ਵਾਲਾ ਪਰਮੇਸ਼ਰ ਮੇਰੇ ਖੁਦਾਵੰਦ ਖੁਦਾ, ਤੂੰ ਬਦਲਿਆ ਨਹੀਂ ਮੇਰੇ ਸਾਮਰਥੀ ਪਰਮੇਸ਼ਰ, ਤੂੰ ਸਾਨੂੰ ਛੱਡਿਆ ਨਹੀਂ, ਤੂੰ ਸਾਨੂੰ ਤਿਆਗਿਆ ਨਹੀਂ ਮੇਰੇ ਖੁਦਾਵੰਦ ਖੁਦਾ, ਤੂੰ ਸਾਨੂੰ ਭੁੱਲਿਆ ਨਹੀਂ ਮੇਰੇ ਸਾਮਰਥੀ ਪਿਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾਇਆ। ਨਿਖੰਬਰ ਰਬਾ ਸ਼ਿਕੰਦਰਬੋ ਲੱਖੰਬਰ ਰਬਾ ਸ਼ਿਕਥੋਰੀ ਕੇ ਸਿਕੰਦਰ ਬੇ। ਹਾਲੇਲੂਇਆ, ਹਾਲੇਲੂਇਆ, ਹਾਲੇਲੂਇਆ ਮੇਰੇ ਸਾਮਰਥੀ ਪਰਮੇਸ਼ਰ ਖੁਦਾਵੰਦ ਖੁਦਾ। ਸੀਬਾ ਰਬਾ ਸਿਕੰਦਰਬੋ, ਧੰਨਵਾਦ ਮੇਰੇ ਸਾਮਰਥੀ ਯਹੋਵਾ ਪਰਮੇਸ਼ਰ, ਤੇਰਾ ਧੰਨਵਾਦ ਖੁਦਾਵੰਦ ਖੁਦਾਇਆ। ਧੰਨਵਾਦ ਮੇਰੇ ਸਾਮਰਥੀ ਜਲਾਲੀ ਖੁਦਾਵੰਦ ਖੁਦਾ। ਧੰਨਵਾਦ ਕਰਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਉਸ ਬਹਾਏ ਗਏ ਲਹੂ ਦੇ ਲਈ ਮੇਰੇ ਖੁਦਾਵੰਦ ਖੁਦਾ, ਜੋ ਸਾਡੇ ਜੀਵਨ ਦੇ ਵਿੱਚ ਵਹਾਇਆ ਗਿਆ ਮੇਰੇ ਸਾਮਰਥੀ ਪਰਮੇਸ਼ਰ, ਜੋ ਸਾਡੀ ਬਿਮਾਰੀਆਂ ਦੇ ਲਈ ਵਹਾਇਆ ਗਿਆ, ਜੋ ਸਾਡੀ ਕਮੀ ਘਟੀਆਂ ਦੇ ਲਈ ਵਹਾਇਆ ਗਿਆ ਮੇਰੇ ਸਾਮਰਥੀ ਪਰਮੇਸ਼ਰ, ਸਾਡੀ ਸ਼ਰਮਿੰਦਗੀ ਨੂੰ ਦੂਰ ਕੀਤਾ ਖੁਦਾਵੰਦ ਖੁਦਾ, ਸਾਡੀ ਕਮੀਆਂ ਨੂੰ ਦੂਰ ਕੀਤਾ ਮੇਰੇ ਸਾਮਰਥੀ ਯਹੋਵਾ ਪਰਮੇਸ਼ਰ। ਓ ਲੀਬਾ ਰੱਖਨ ਸਤਨ ਰਬਾ ਸ਼ਕਥੋਰੀ ਕੇ ਸ਼ਿਕੰਦਰ ਬੇ। Hallelujah, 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 hallelujah. ਓ ਰਿਬਾ ਸ਼ਨ ਰਕਸੀ ਯਕੰਬਰੋ ਸੋਥੋਲੇ ਰਿਬੀ ਸ਼ਿਕੰਦਰ ਬਾ। ਹਾਲੇਲੂਇਆ ਮੇਰੇ ਖੁਦਾਵੰਦ ਖੁਦਾ, ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਇੱਕ ਇੱਕ ਜਨ ਦੇ ਜੀਵਨ ਦੇ ਵਿੱਚ ਵੱਡੀ ਸ਼ਾਂਤੀ ਨੂੰ ਮੰਗਦੇ ਖੁਦਾਵੰਦ ਖੁਦਾ, ਵੱਡੀ ਸ਼ਿਫਾ ਨੂੰ ਮੰਗਦੇ ਮੇਰੇ ਸਾਮਰਥੀ ਪਰਮੇਸ਼ਰ। ਓ ਰੱਬਾ ਸਿਕੰਦਰ ਬੇ, ਵੱਡੀ ਚੰਗਿਆਈ ਨੂੰ ਮੰਗਦੇ ਖੁਦਾਵੰਦ ਖੁਦਾ। ਹਰ ਤਰ੍ਹਾਂ ਦਾ ਰੋਗ ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਸਰੀਰਾਂ ਨੂੰ ਛੱਡੇ। ਹਰ ਤਰ੍ਹਾਂ ਦੀ ਦੁਸ਼ਟ ਦੀ ਚਾਲ ਤੁਹਾਡੇ ਪਰਿਵਾਰ ਦੇ ਵਿੱਚ ਆਊਟ ਹੋਵੇ। ਹਰ ਤਰ੍ਹਾਂ ਦਾ ਲੜਾਈ ਝਗੜਾ, ਜਾਦੂ ਟੋਣਾ, ਨਸ਼ੇ ਦਾ ਆਤਮਾ ਤੁਹਾਡੇ ਪਰਿਵਾਰ ਨੂੰ, ਤੁਹਾਡੇ ਜੀਵਨ ਦੇ ਵਿੱਚੋਂ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚੋਂ ਆਊਟ ਹੋ ਜਾਵੇ। ਲਿਖੰਬਰ ਰਬਾ ਸਿਖੰਦਰ ਰਬਾ ਸ਼ਕਥੋਰੀ ਕਿ ਸ਼ਿਕੰਦਰ ਬੇ। ਹਰ ਤਰ੍ਹਾਂ ਦਾ ਪੇਟ ਦਾ ਰੋਗ, ਥਾਇਰਾਇਡ ਦਾ ਰੋਗ, ਲੀਵਰ ਦਾ ਰੋਗ, ਕਿਡਨੀ ਦੇ ਰੋਗ, ਗਿਲਟੀ, ਰਸੋਲੀਆਂ, ਰਿਖੰਬਾ ਸ਼ਕਥੋਰੀ ਕਿ ਸਿਕੰਦਰ ਬੇ, ਤੁਹਾਡੀ ਬਾਡੀ ਦੇ ਵਿੱਚੋਂ ਆਊਟ ਹੋ ਜਾਵੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਹਾਲੇਲੂਇਆ। ਲਿਖੰਬਰ ਰਕਾ ਸ਼ਿਕਤੋਰੀ ਬੇ। ਹਰ ਬਾਂਝਪਨ ਦਾ ਆਤਮਾ ਤੁਹਾਨੂੰ ਛੱਡਿਆ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ।
ਤੁਸੀਂ ਵੱਡੀ ਗਵਾਹੀ ਦੇ ਨਾਲ ਉਸਦੇ ਭਵਨ ਦੇ ਵਿੱਚ ਆਓ। ਰਿਖੰਬਾ ਸ਼ਕਾ ਥੋਰੀ ਕਿ ਸਿਕੰਦਰ ਬੇ, ਤੁਸੀਂ ਵੱਡੀ ਗਵਾਹੀ ਦੇ ਨਾਲ ਉਸਦੇ ਸਮੁਖ ਪ੍ਰਸਥੋਲੀ ਰਿਬਾ ਸ਼ਕਾ ਥੋਰੀ ਕਿ ਸ਼ਿਕਦਰੀ ਬਾ ਖੜੇ ਹੋਵੋ। ਰਬਾ ਸਿਕੰਦਰ ਬੇ, ਰਬਾ ਸ਼ਾਲਾਰਾ ਕਾ ਸਿਕੰਦਰ ਬੇ, ਓਰੀ ਕਾ ਸਿਕੰਦਰ ਬੇ। ਹਾਲੇਲੂਇਆ। ਖੁਦਾਵੰਦ ਖੁਦਾ, ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ। ਮਹਾਨ ਸਮਰਥ ਜਲਾਲੀ ਪਰਮੇਸ਼ਰ ਖੁਦਾਵੰਦ ਪਿਤਾ, ਰਿਖੰਬਾ ਸ਼ਕਾ ਥੋਰੀ ਬਾ, ਗਰਭ ਦੇ ਉੱਤੇ ਅਟੈਕ ਕਰਨ ਵਾਲੀ ਦੁਸ਼ਟ ਦੀ ਹਰ ਇੱਕ ਚਾਲ ਨੂੰ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਬੰਨ ਦਿੰਨੇ ਆ। ਮੇਰੇ ਖੁਦਾ ਖੁਦਾ, ਧੰਨਵਾਦ, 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 ਧੰਨਵਾਦ ਜਲਾਲੀ ਪਰਮੇਸ਼ਰ। ਮੈਰਿਡ ਕਪਲਸ ਦੇ ਉੱਤੇ ਮੇਰੇ ਖੁਦਾ ਖੁਦਾ ਦੁਸ਼ਟ ਨੇ ਜੋ ਅਟੈਕ ਕੀਤਾ ਵਾ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਅਸੀਂ ਬੰਨ ਦਿੰਨੇ ਆ। ਖੁਦਾ ਖੁਦਾ, ਲਿਖਾਂ ਬਾ ਰਾਸ਼ਾ ਥੋਰੀ ਕਸ਼ਿਕਾ ਤਰਬੇ, ਇੱਕ ਇੱਕ ਜਨ ਦੇ ਦਿਲ, ਦਿਮਾਗ, ਰੂਹ, ਸਮਝਾਣ ਦੇ ਉੱਤੇ ਮੇਰੇ ਸਮਰਥੀ ਪਰਮੇਸ਼ਰ, ਸੋਚਾ ਖਿਆਲਾਂ ਦੇ ਉੱਤੇ ਖੁਦਾ ਖੁਦਾ ਤੇਰਾ ਪਾਕ ਸਮਰਥ ਜਲਾਲੀ ਲਹੂ ਲਗਾਉਂਦੇ ਆ। ਹਰ ਤਰ੍ਹਾਂ ਦੀ ਸ਼ਰਮਿੰਦਗੀ ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਤੁਹਾਡੇ ਜੀਵਨ ਦੇ ਵਿੱਚੋਂ ਖਤਮ ਹੋ ਰਹੀ ਹੈ। ਤੁਹਾਡੀ ਸ਼ਰਮਿੰਦਗੀ ਦਾ ਅੱਜ ਆਖਰੀ ਦਿਨ ਹੈ, ਤੁਹਾਡੀ ਬਿਮਾਰੀਆਂ ਦਾ ਅੱਜ ਆਖਰੀ ਦਿਨ ਹੈ, ਤੁਹਾਡੇ ਰੋਗਾਂ ਦਾ ਅੱਜ ਆਖਰੀ ਦਿਨ ਹੈ। ਰੀਖੰਬਾ ਸ਼ਕਾ ਥੋਰੀ ਕੇ ਸ਼ਿਕਤਰਬੇ, ਤੁਸੀਂ ਬੀਤੇ ਸਮੇਂ ਦੇ ਵਿੱਚ ਜੋ ਹਾਲਾਤਾਂ ਨੂੰ ਫੇਸ ਕੀਤਾ, ਅੱਜ ਉਹ ਹਾਲਾਤ ਤੁਹਾਡੇ ਫੇਵਰ ਦੇ ਵਿੱਚ ਹੋਣ ਜਾ ਰਹੇ ਨੇ। ਹਾਲੇਲੂਇਆ। ਤੁਹਾਡੀ ਪ੍ਰਾਰਥਨਾਵਾਂ ਗਵਾਹੀ ਦਾ ਰੂਪ ਲੈ ਕੇ ਤੁਹਾਡੇ ਜੀਵਨ ਦੇ ਵਿੱਚ ਨਵੀਂ ਉਚਾਈਆਂ ਨੂੰ, ਨਵੇਂ ਪ੍ਰਕਾਸ਼ ਨੂੰ ਤੁਸੀਂ ਦੇਖੋਗੇ। ਹਾਲੇਲੂਇਆ। ਰਿਖੰਬਾ ਰਾਸ਼ਾ ਥੋਰੀ ਕੇ ਸਿਕੰਦਰ ਬੇ। ਹਾਲੇਲੂਇਆ। ਰਾਸ਼ਾ ਥੋਰੀ ਕੇ ਸਿਕੰਦਰ ਬੇ। ਹਰ ਤਰ੍ਹਾਂ ਦੀ ਉਹ ਦੁਸ਼ਟ ਦੀ ਚਾਲ, ਉਹ ਕਾਲੀ ਪਰਛਾਈਆਂ ਜੋ ਤੁਹਾਡੇ ਘਰਾਂ ਦੇ ਵਿੱਚ, ਉਹ ਰਿਖਾਂ ਸੀਤਾ ਨਰਬਾ ਸ਼ਕਾ ਥੋਰੀ ਕੇ ਸਿਕੰਦਰ ਬੇ, ਹਰ ਤਰ੍ਹਾਂ ਦੇ ਦੁਸ਼ਟ ਦੇ ਗੜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਟੁੱਟਣ ਅੱਜ। ਯਖਾਂਦਾ ਰੋਬੋ ਸੋਕੋ ਥੋਰੀ ਕੇ ਸਿਕੰਦਰ ਬੇ, ਤੁਹਾਡੇ ਜੀਵਨ ਦੇ ਵਿੱਚ ਯਿਸੂ ਮਸੀਹ ਦੇ ਨਾਮ ਦੇ ਵਿੱਚ ਸਥਿਰਤਾ ਨੂੰ ਮੰਗਦੇ ਹਾਂ। ਸਥਿਰਤਾ ਤੁਹਾਡੇ ਜੀਵਨ ਦੇ ਵਿੱਚ ਆਵੇ, ਉਸ ਦਾ ਲਹੂ ਤੁਹਾਨੂੰ ਸਥਿਰ ਕਰੇ, ਉਸ ਦਾ ਲਹੂ ਤੁਹਾਨੂੰ ਸਿੱਧ ਕਰੇ। ਯਖੰਬਰ ਰਬਾ ਸ਼ਕਥੋਰੀ ਬਾ, ਛੋਟੇ ਬੱਚਿਆਂ ਨੂੰ, ਯੂਥ ਨੂੰ ਪ੍ਰਭੂ ਯਿਸੂ ਮਸੀਹ ਤੁਸੀਂ ਆਪਣੇ ਕੰਟਰੋਲ ਦੇ ਵਿੱਚ ਲਓ। ਤੁਹਾਡੀ ਵੱਡੀ ਸੁਰੱਖਿਆ ਮੰਗਦਾ ਮੇਰੇ ਖੁਦਾਵੰਦ ਖੁਦਾ। ਹਰ ਤਰ੍ਹਾਂ ਦੀ ਰਿਜੈਕਸ਼ਨ, ਹਰ ਤਰ੍ਹਾਂ ਦਾ ਡਿਲੇ, ਹਰ ਤਰ੍ਹਾਂ ਦੀ ਦੇਰੀ ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਊਟ ਹੋ ਜਾਏ, ਆਊਟ ਹੋ ਜਾਏ ਤੁਹਾਡੇ ਜੀਵਨ ਦੇ ਵਿੱਚੋਂ। ਰੀਖੰਬਾ ਸਕਥੋਰੀ ਬਾ, ਪ੍ਰਾਰਥਨਾ ਨਾ ਕਰਨ ਦੇਣ ਵਾਲੀ ਦੁਸ਼ਟ ਦੀ ਹਰ ਇੱਕ ਚਾਲ ਪ੍ਰਭੂ ਯਿਸੂ ਮਸੀਹ ਦੇ ਸਾਮਰਥੀ ਤੇ ਜਲਾਲੀ ਨਾਮ ਦੇ ਵਿੱਚ ਅਸੀਂ ਬੰਨ ਦਿੰਨੇ ਆ। ਤੁਹਾਡੇ ਜੀਵਨਾਂ ਦੇ ਵਿੱਚੋਂ ਹਰ ਤਰ੍ਹਾਂ ਦਾ ਉਹ ਖਿਲਾਇਆ ਪਿਲਾਇਆ, ਹਰ ਇੱਕ ਉਹ ਚੀਜ਼ ਜੋ ਤੁਸੀਂ ਦੁਸ਼ਟ ਦੀ ਜਗ੍ਹਾ ਤੋਂ ਖਾਈ ਜਾਂ ਕਿਸੇ ਨੇ ਧੋਖੇ ਨਾਲ ਤੁਹਾਨੂੰ ਖਵਾਈ, ਅੱਜ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹਰ ਇੱਕ ਉਸ ਜਾਦੂ ਟੋਨੇ ਨੂੰ ਅਸੀਂ ਬੰਨ ਦਿੰਨੇ ਆ।
ਹਰ ਤਰ੍ਹਾਂ ਦਾ ਖਿਲਾਇਆ ਪਿਲਾਇਆ ਵੋਮਿਟ ਦੇ ਥਰੂ ਬਾਹਰ ਆਵੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਇਸੇ ਸਮੇਂ, ਇਸੇ ਸਮੇਂ, ਇਸੇ ਸਮੇਂ ਆਊਟ, ਆਊਟ ਹੋ ਜਾਵੇ ਤੁਹਾਡੀ ਬਾਡੀ ਨੂੰ ਛੱਡੇ, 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 ਵੋਮਿਟ ਦੇ ਥਰੂ ਬਾਹਰ ਨਿਕਲੇ ਯਿਸੂ ਮਸੀਹ ਦੇ ਸਾਮਰਥੀ ਨਾਮ ਦੇ ਵਿੱਚ। ਬਾਹਰ ਆ ਜਾ, ਬਾਹਰ ਨਿਕਲ। ਹਰ ਤਰ੍ਹਾਂ ਦਾ ਜਾਦੂ ਟੋਨਾ, ਧਾਗੇ, ਤਵੀਤ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਆਊਟ ਹੋ ਜਾਏ ਤੁਹਾਡੀ ਬਾਡੀ ਦੇ ਵਿੱਚੋਂ। ਨਿਖੰਬਰ ਰਬਾ ਸ਼ਿਖਾ ਤੋਲੀ ਰਿਬਸੀ ਕੰਦਰਬਾ ਲੇਖੋ ਰਬਾ ਸ਼ਨਰਕਸੀ। ਮੇਰੇ ਖੁਦਾਵੰਦ ਖੁਦਾ, ਤੇਰਾ ਧੰਨਵਾਦ ਕਰਦੇ ਹਾਂ ਤੇਰੇ ਨਿਆਂ ਦੇ ਲਈ, ਤੇਰੇ ਭਜਨਾਂ ਦੇ ਲਈ। ਮੇਰੇ ਖੁਦਾਵੰਦ ਖੁਦਾ, ਤੇਰਾ ਧੰਨਵਾਦ ਕਰਦੇ ਮੇਰੇ ਸਾਮਰਥੀ ਪਰਮੇਸ਼ਵਰ। ਹਾਲੇਲੂਇਆ। ਮੇਰੇ ਸਾਮਰਥੀ ਪਰਮੇਸ਼ਵਰ, ਹੇ ਯਹੋਵਾ, ਮੈਂ ਆਪਣੇ ਸਾਰੇ ਦਿਲ ਨਾਲ ਤੇਰਾ ਧੰਨਵਾਦ ਕਰਾਂਗਾ। ਮੇਰੇ ਸਾਮਰਥੀ ਪਰਮੇਸ਼ਵਰ, ਮੈਂ ਤੇਰੇ ਸਾਰੇ ਅਚਰਜ ਕੰਮਾਂ ਦਾ ਵਰਣਨ ਕਰਾਂਗਾ। ਮੇਰੇ ਖੁਦਾਵੰਦ ਖੁਦਾ, ਮੈਂ ਤੇਰੇ ਤੋਂ ਖੁਸ਼ ਤੇ ਬਾਗੋ ਬਾਗ ਹੋਵਾਂਗਾ। ਹੇ ਅਤ ਮਹਾਨ, ਮੈਂ ਤੇਰੇ ਨਾਮ ਦੀ ਉਸਤਤ ਗਾਵਾਂਗਾ ਮੇਰੇ ਪਰਮੇਸ਼ਵਰ। ਹਾਲੇਲੂਇਆ। ਰਿਖੰਬਰ ਰਸ਼ਾ ਤੋਨਾ ਰਕਸੀ ਕੰਦਰਬੇ। ਜਦ ਮੇਰੇ ਵੈਰੀ ਪਿਛਾਂਹ ਮੁੜਦੇ ਹਨ, ਉਹ ਤੇਰੇ ਸਾਹਮਣਿਓਂ ਠੇਡਾ ਖਾ ਕੇ ਨਾਸ ਹੋ ਜਾਂਦੇ ਹਨ। ਕਿਉਂ ਜੋ ਤੂੰ ਮੇਰਾ ਨਿਆਂ ਅਤੇ ਮੇਰਾ ਫੈਸਲਾ ਕੀਤਾ ਹੈ। ਤੂੰ ਸਿੰਘਾਸਣ ਉੱਤੇ ਬੈਠ ਕੇ ਸੱਚਾ ਨਿਆਂ ਕਰਨ ਵਾਲਾ ਪਰਮੇਸ਼ਰ ਹੈ। ਮੇਰੇ ਖੁਦਾਵੰਦ ਖੁਦਾ, ਯਖਾਂਬਰ ਰਿਸਾ ਤੋਲ ਰਿਬੇ, ਤੂੰ ਸੱਚਾ ਨਿਆਂ ਕੀਤਾ ਮੇਰੇ ਸਾਮਰਥੀ ਪਰਮੇਸ਼ਰ। ਸਾਡੇ ਜੀਵਨ ਦੇ ਵਿੱਚ ਅੱਜ ਤੂੰ ਸੱਚਾ ਨਿਆਂ ਕੀਤਾ ਮੇਰੇ ਸਾਮਰਥੀ ਪਿਤਾ। ਲੀਖਾ ਬਰਬਸ਼ਕਾ ਥੋਰੀ ਕਿ ਸ਼ਿਕਾ ਤਰਬ। ਤੂੰ ਪਰਾਈਆਂ ਕੌਮਾਂ ਨੂੰ ਝਿੜਕਿਆ ਹੈ, ਤੂੰ ਦੁਸ਼ਟਾਂ ਦਾ ਨਾਸ਼ ਕੀਤਾ ਮੇਰੇ ਸਾਮਰਥੀ ਪਰਮੇਸ਼ਰ। ਤੂੰ ਸਦੀਪਕ ਕਾਲ ਲਈ ਉਹਨਾਂ ਦਾ ਨਾਮ ਮਿਟਾ ਦਿੱਤਾ ਮੇਰੇ ਸਾਮਰਥੀ ਪਰਮੇਸ਼ਰ। ਉਹ ਰਬਾ ਸੀਨਾ ਰਬਾ। ਵੈਰੀ ਉਜਾੜੇ ਥਾਵਾਂ ਵਿੱਚ ਸਦਾ ਲਈ ਮੁੱਕ ਗਏ ਅਤੇ ਜਿਹੜੇ ਨਗਰ ਤੂੰ ਢਾਹ ਦਿੱਤੇ, ਉਹਨਾਂ ਦਾ ਚੇਤਾ ਵੀ ਮਿਟ ਗਿਆ ਹੈ। ਮੇਰੇ ਸਾਮਰਥੀ ਪਰਮੇਸ਼ਰ, ਤੇਰਾ ਧੰਨਵਾਦ। ਉਹ ਲਿਖਾਂ ਬਰ ਰਸ਼ ਥੋਰੀ ਕੇ ਸਿਕੰਦਰ ਬਈ ਯਾਰਾ ਬਾ ਸਿਕੰਦਰ ਬੋ। ਮੇਰੇ ਸਾਮਰਥੀ ਪਰਮੇਸ਼ਰ, ਉਹ ਰਿਖਾਂ ਸਤਰਬਾ ਰਬਾ ਸਤਰਬੋ। ਯਹੋਵਾ ਸਦਾ ਹੀ ਬਿਰਾਜਮਾਨ ਹੈ। ਉਸਨੇ ਆਪਣੇ ਸਿੰਘਾਸਨ ਨੂੰ ਨਿਆਂ ਦੇ ਲਈ ਕਾਇਮ ਕਰ ਰੱਖਿਆ ਹੈ ਅਤੇ ਉਹ ਧਰਮ ਨਾਲ ਜਗਤ ਦਾ ਨਿਆਂ ਕਰੇਗਾ, ਉਹ ਸੱਚਾਈ ਨਾਲ ਉਮਤਾਂ ਦਾ ਫੈਸਲਾ ਕਰੇਗਾ। ਹੇ ਯਹੋਵਾ, ਸਤਾਏ ਹੋਏ ਲਈ ਇੱਕ ਉੱਚਾ ਗੜ੍ਹ ਹੋਵੇਗਾ, ਹਾਂ, ਬਿਪਤਾ ਦੇ ਸਮੇਂ ਲਈ ਇੱਕ ਉੱਚਾ ਗੜ੍ਹ ਹੋਵੇਗਾ। ਰਿਖੰਬਾ ਸ਼ਕਤ ਹੋਰੀ ਸ਼ਿਕਤਰਬਾ। ਤੇਰਾ ਨਾਮ ਦੇ ਜਾਣਨ ਵਾਲੇ ਤੇਰੇ ਉੱਤੇ ਭਰੋਸਾ ਰੱਖਦੇ ਹਨ, ਕਿਉਂ ਜੋ ਹੇ ਯਹੋਵਾ, ਤੂੰ ਆਪਣੇ ਤਾਲਿਬਾਂ ਨੂੰ ਤਿਆਗ ਨਹੀਂ ਦਿੱਤਾ। ਯਹੋਵਾ ਦੀ ਉਸਤਤ ਗਾਓ, ਜਿਹੜਾ ਸਿਯੋਨ ਵਿੱਚ ਵਸਦਾ ਹੈ। ਲੋਕਾਂ ਵਿੱਚ ਉਹਦੇ ਕੰਮਾਂ ਦਾ ਪ੍ਰਚਾਰ ਕਰੋ। ਜਦ ਉਹ ਖੂਨ ਦੀ ਪੁੱਛ ਗਿੱਛ ਕਰਦਾ ਹੈ, ਉਹ ਉਹਨਾਂ ਨੂੰ ਚੇਤੇ ਕਰਦਾ ਹੈ। ਉਹ ਮਸਕੀਨਾਂ ਦੀ ਦੁਹਾਈ ਨਹੀਂ ਭੁੱਲਦਾ। ਰੀਖਾਂ ਬਸ਼ਕਾ ਥੋਰੀ ਕਿਸੇ ਗੰਦਰਬੇ। ਮੇਰੇ ਸਾਮਰਥੀ ਪਰਮੇਸ਼ਰ, ਸੱਚਮੁੱਚ ਖੁਦਾਵੰਦ ਖੁਦਾ, ਮੇਰੇ ਸਾਮਰਥੀ ਪਰਮੇਸ਼ਰ, ਤੂੰ ਆਪਣੇ ਲੋਕਾਂ ਦੀ ਦੁਹਾਈਆਂ ਨੂੰ ਕਦੇ ਨਹੀਂ ਭੁੱਲਦਾ। ਮੇਰੇ ਸਾਮਰਥੀ ਪਰਮੇਸ਼ਰ, ਹੇ ਯਹੋਵਾ, ਮੇਰੇ ਉੱਤੇ ਦਇਆ ਕਰ, ਤੂੰ ਜੋ ਮੈਨੂੰ ਮੌਤ ਦੇ ਫਾਟਕਾਂ ਤੋਂ ਉਠਾ ਲਿੱਤਾ। ਮੇਰੇ ਕਲੇਸ਼ ਉੱਤੇ ਜਿਹੜਾ ਮੇਰੇ ਵੈਰੀਆਂ ਵੱਲੋਂ ਹੈ ਨਜ਼ਰ ਕਰ ਮੇਰੇ ਸਾਮਰਥੀ ਪਰਮੇਸ਼ਰ, ਤਾਂ ਜੋ ਮੈਂ ਸਿਯੋਨ ਦੇ ਲੋਕਾਂ ਦੇ ਫਾਟਕਾਂ ਵਿੱਚ ਤੇਰੀ ਉਸਤਤ ਦਾ ਪ੍ਰਚਾਰ ਕਰਾਂ ਅਤੇ ਮੈਂ ਤੇਰੇ ਬਚਾਓ ਤੋਂ ਖੁਸ਼ ਹੋਵਾਂ। ਜਿਹੜਾ ਟੋਇਆ ਪਰਾਈਆਂ ਕੌਮਾਂ ਨੇ ਪੁੱਟਿਆ ਸੀ, ਉਹ ਸਿਕੰਦਰ ਸ਼ਕਥੋਰੀ ਕਿਧਰ ਉਸ ਵਿੱਚੋਂ ਆਪ ਹੀ ਡਿੱਗ ਪਈਆਂ ਨੇ। ਜਿਹੜਾ ਰਬਸ਼ੋ ਜਿਹੜੀ ਫਾਹੀ ਉਹਨਾਂ ਨੇ ਛਿਪਾਈ ਸੀ, ਉਸੇ ਵਿੱਚ ਉਹਨਾਂ ਦਾ ਆਪਣਾ ਪੈਰ ਫਸ ਗਿਆ ਹੈ। ਹਾਲੇਲੂਇਆ। ਮੇਰੇ ਸਾਮਰਥੀ ਪਰਮੇਸ਼ਰ ਖੁਦਾਵੰਦ ਖੁਦਾ, ਅੱਜ ਮੇਰੇ ਸਾਮਰਥੀ ਪਰਮੇਸ਼ਰ ਹਰ ਏਕ ਉਹ ਦੁਸ਼ਟ ਦੀ ਚਾਲ, ਮੇਰੇ ਸਾਮਰਥੀ ਪਰਮੇਸ਼ਰ, ਹਰ ਇੱਕ ਉਹ ਟੋਇਆ ਜੋ ਦੁਸ਼ਟ ਨੇ ਸਾਡੇ ਲਈ ਪੁੱਟਿਆ ਮੇਰੇ ਖੁਦਾਵੰਦ ਖੁਦਾ, ਉਹ ਅੱਜ ਉਸ ਦੇ ਵਿੱਚ ਆਪਣੇ ਆਪ ਗਿਰੇ ਖੁਦਾਵੰਦ ਖੁਦਾ। ਉਹ ਰਿਖਮ ਸਕਥੋਰੀ ਕੇ ਦਰਬੇ ਜਿਹੜੀ ਫਾਹੀ ਮੇਰੇ ਸਾਮਰਥੀ ਪਰਮੇਸ਼ਰ ਉਸਨੇ ਸਾਡੇ ਲਈ ਛੁਪਾਈ ਹੈ ਮੇਰੇ ਖੁਦਾਵੰਦ ਖੁਦਾ, ਉਸ ਦਾ ਪੈਰ ਅੱਜ ਉਸ ਦੇ ਵਿੱਚ ਫਸੇ ਮੇਰੇ ਸਾਮਰਥੀ ਪਰਮੇਸ਼ਰ। ਲਿਖੰਬਰ ਰਬਾ ਸਿਖੰਦਰ ਬੋ ਸ਼ਕਥੋਰੀ ਕੇ ਸ਼ਿਕੰਦਰ ਬੇ। ਹਾਲੇਲੂਇਆ, ਹਾਲੇਲੂਇਆ। ਸਤੋਰੀਬਾ ਯਹੋਵਾ ਉਜਾਗਰ ਹੋਇਆ ਹੈ, ਉਸਨੇ ਨਿਆਂ ਕੀਤਾ ਹੈ, ਦੁਸ਼ਟ ਨੂੰ ਉਸੇ ਦੇ ਹੱਥ ਦੇ ਕੰਮ ਵਿੱਚ ਉਸਨੇ ਫਸਾ ਦਿੱਤਾ ਹੈ। ਉਹ ਖੰਬਾ ਸਿਖੰਦਰ ਬਾ ਸ਼ਕਥੋਰੀ ਕਦਰਬੇ ਦੁਸ਼ਟ ਪਤਾਲ ਵਿੱਚ ਮੁੜ ਜਾਣਗੇ। ਉਹ ਸਾਰੀਆਂ ਕੌਮਾਂ ਜਿਹੜੀਆਂ ਪਰਮੇਸ਼ਰ ਨੂੰ ਵਿਸਾਰ ਦਿੰਦੀਆਂ ਹਨ, ਕੰਗਾਲ ਤਾਂ ਸਦਾ ਵਿਸਰੇ ਨਹੀਂ ਰਹਿਣਗੇ, ਨਾ ਮਸਕੀਨਾਂ ਦੀ ਆਸ਼ਾ ਹਮੇਸ਼ਾ ਲਈ ਨਸ਼ਟ ਹੋਵੇਗੀ। ਉਹ ਰਬਾ ਸ਼ਕਥੋਰੀਬਾ ਏ ਯਹੋਵਾ, ਇਨਸਾਨ ਨੂੰ ਪ੍ਰਬਲ ਨਾ ਹੋਣ ਦੇ, ਤੇਰੇ ਸਨਮੁਖ ਪਰਾਈਆਂ ਕੌਮਾਂ ਦਾ ਨਿਆਂ ਕੀਤਾ ਜਾਵੇ। ਏ ਯਹੋਵਾ, ਉਹਨਾਂ ਨੂੰ ਭੈਜਲ ਪਾ, ਪਰਾਈਆਂ ਕੌਮਾਂ ਆਪਣੇ ਆਪ ਨੂੰ ਨਿਰਾ ਇਨਸਾਨ ਹੀ ਜਾਣਨ। ਹਾਲੇਲੂਇਆ। ਰਿਖੰਬਾ ਸ਼ਕਾ ਤੋਰੀ ਕੇ ਸ਼ਿਕੰਦਰ ਬੇ। ਮੇਰੇ ਸਾਮਰਥੀ ਪਰਮੇਸ਼ਰ ਖੁਦਾਵੰਦ ਖੁਦਾ, ਸੱਚਮੁੱਚ ਮੇਰੇ ਸਾਮਰਥੀ ਪਰਮੇਸ਼ਰ ਤੂੰ ਸਾਮਰਥੀ ਜਲਾਲੀ ਪਿਤਾ ਹੈ ਮੇਰੇ ਖੁਦਾਵੰਦ ਖੁਦਾ। ਕੋਈ ਸਾਮਰਥੀ ਪਰਮੇਸ਼ਰ ਉਹ ਰਿਬਾਸੀ ਕਤਰਬੇ ਆਪਣੇ ਆਪ ਨੂੰ ਤੇਰੇ ਤੋਂ ਉੱਚਾ ਨਾ ਕਰਨ ਦੀ ਕੋਸ਼ਿਸ਼ ਕਰੇ ਮੇਰੇ ਖੁਦਾਵੰਦ ਖੁਦਾ, ਕਿਉਂਕਿ ਤੂੰ ਮੇਰੇ ਸਾਮਰਥੀ ਪਰਮੇਸ਼ਰ ਸਭ ਦਾ ਨਿਆਂ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਖੁਦਾਵੰਦ ਖੁਦਾ। ਹਾਲੇਲੂਇਆ। ਮਹਾਨ ਸਾਮਰਥੀ ਜਲਾਲੀ ਪਰਮੇਸ਼ਰ, ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਰੱਬ ਸੀ ਕਤਰਬੇ ਮੇਰੇ ਪਰਮੇਸ਼ਰ, ਉਹ ਰੱਬ ਸੀ ਕਤਰਬਾ ਤੂੰ ਆਪਣੇ ਵਚਨਾਂ ਦੇ ਅਨੁਸਾਰ ਮੇਰੇ ਸਾਮਰਥੀ ਪਰਮੇਸ਼ਰ ਸਾਡਾ ਨਿਆਂ ਕਰ ਮੇਰੇ ਸਾਮਰਥੀ ਪਰਮੇਸ਼ਰ। ਉਹ ਰਿਬਾਸੀ ਕਤਰਬਾ ਸਾਡੀ ਜੰਗ ਲੜ ਮੇਰੇ ਖੁਦਾਵੰਦ ਖੁਦਾ। ਮੇਰੇ ਸਾਮਰਥੀ ਪਰਮੇਸ਼ਰ ਸਾਡੇ ਸੁਰੱਖਿਆ ਦੇ ਮੇਰੇ ਸਾਮਰਥੀ ਪਰਮੇਸ਼ਰ। ਜੋ ਦੋਸ਼ ਤੋਰੀਬਾ ਦੁਸ਼ਟ ਮੇਰੇ ਖੁਦਾਵੰਦ ਖੁਦਾ ਜੋ ਸਾਡੇ ਖਿਲਾਫ ਯੁਕਤੀਆਂ ਬੁਣਦਾ ਹੈ, ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਹਰ ਇੱਕ ਉਸ ਯੁਕਤੀ ਨੂੰ ਅਸੀਂ ਕੈਂਸਲ ਕਰ ਦਿੰਦੇ ਹਾਂ, ਬੰਨ ਦਿੰਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਉਹ ਆਪਣੀ ਯੁਕਤੀ ਵਿੱਚ ਆਪਣੇ ਆਪ ਹੀ ਵਸੇਗਾ ਮੇਰੇ ਖੁਦਾਵੰਦ ਖੁਦਾ, ਕਿਉਂਕਿ ਤੂੰ ਯਹੋਵਾ ਪਰਮੇਸ਼ਰ ਸਾਡੀ ਜੰਗ ਲੜਨ ਲਈ ਖੜਾ ਹੈ। ਉਹ ਰਿਬਾਸੀ ਖਤਰਬਾ ਤੂੰ ਆਪਣੇ ਨਿਆਂ ਦਾ ਸਿੰਘਾਸਨ ਲਗਾਇਆ ਹੈ ਮੇਰੇ ਖੁਦਾਵੰਦ ਖੁਦਾ, ਔਰ ਤੇਰਾ ਸਿੰਘਾਸਨ ਸਭ ਤੋਂ ਉੱਤੇ ਹੈ ਮੇਰੇ ਸਾਮਰਥੀ ਪਰਮੇਸ਼ਰ। ਤੂੰ ਸਭ ਨਾਲੋਂ ਉੱਤੇ ਵਿਰਾਜਮਾਨ ਪਰਮੇਸ਼ਰ ਹੈ, ਯਹੋਵਾ ਹੈ ਮੇਰੇ ਪਿਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਖੁਦਾਵੰਦ ਖੁਦਾ। ਮੇਰੇ ਸਾਮਰਥੀ ਪਿਤਾ, ਅੱਜ ਦਾ ਦਿਨ ਸਾਡਾ ਮੁਬਾਰਕ ਹੈ ਮੇਰੇ ਸਾਮਰਥੀ ਪਰਮੇਸ਼ਰ, ਅਸੀਂ ਬਲੈਸ ਹਾਂ। ਸਾਡਾ ਆਣਾ ਜਾਣਾ, ਜੌਬ, ਬਿਜ਼ਨਸ, ਕੰਮ ਕਰਦੇ ਕੰਮ, ਬੱਚੇ ਖੁਦਾਵੰਦ ਖੁਦਾ ਰੀਬਾਸੀ ਕਤਰ ਪਰਿਵਾਰ ਬਲੈਸ ਹੈ ਮੇਰੇ ਸਾਮਰਥੀ ਪਰਮੇਸ਼ਰ। ਕੋਈ ਬੁਰੀ ਖਬਰ, ਕੋਈ ਬੈਡ ਨਿਊਜ਼ ਸਾਡੇ ਜੀਵਨ ਦਾ ਹਿੱਸਾ ਨਹੀਂ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੇਰੇ ਖੁਦਾਵੰਦ ਖੁਦਾ ਅਸੀਂ ਬਲੈਸ ਹਾਂ। ਗੁੱਡ ਨਿਊਜ਼ ਸਾਡੇ ਜੀਵਨ ਦਾ ਹਿੱਸਾ ਹੈ ਮੇਰੇ ਸਾਮਰਥੀ ਪਰਮੇਸ਼ਰ। ਤੂੰ ਅੱਜ ਆਪਣੇ ਲੋਕਾਂ ਨੂੰ ਮੇਰੇ ਸਾਮਰਥੀ ਪਰਮੇਸ਼ਰ ਦੁਸ਼ਟ ਦੇ ਹੱਥੋਂ ਛੁਡਾਇਆ ਹੈ, ਆਜ਼ਾਦ ਕੀਤਾ ਹੈ, ਬਿਮਾਰੀ ਤੋਂ ਛੁਡਾਇਆ ਹੈ, ਆਜ਼ਾਦ ਕੀਤਾ ਹੈ, ਕਮੀ ਘਟੀਆਂ ਤੋਂ ਛੁਡਾਇਆ ਹੈ, ਆਜ਼ਾਦ ਕੀਤਾ ਮੇਰੇ ਸਾਮਰਥੀ ਪਰਮੇਸ਼ਰ। ਹਰ ਤਰ੍ਹਾਂ ਦਾ ਰੋਗ ਮੇਰੇ ਸਾਮਰਥੀ ਪਰਮੇਸ਼ਰ ਅੱਜ ਤੇਰੇ ਲੋਕਾਂ ਨੂੰ ਛੱਡ ਕੇ ਜਾ ਚੁੱਕਿਆ ਮੇਰੇ ਸਾਮਰਥੀ ਪਰਮੇਸ਼ਰ। ਇਹ ਆਪਣੀ ਬੰਦੁਆਈ ਤੋਂ, ਆਪਣੀ ਗਰੀਬੀ ਤੋਂ, ਆਪਣੀ ਲਾਚਾਰੀ ਤੋਂ, ਆਪਣੀ ਸ਼ਰਮਿੰਦਗੀ ਤੋਂ ਅੱਜ ਆਜ਼ਾਦ ਨੇ ਮੇਰੇ ਸਾਮਰਥੀ ਪਿਤਾ। ਤੇਰਾ ਧੰਨਵਾਦ, ਤੇਰਾ ਸ਼ੁਕਰ ਕਰਦੇ ਹਾਂ ਖੁਦਾ ਖੁਦਾ। ਸਾਰੇ ਦੁਆ ਬੇਨਤੀ ਪ੍ਰਭੂ ਯਿਸੂ ਮਸੀਹ ਦੇ ਜੀਵਿਤ ਸਾਮਰਥੀ ਪਵਿੱਤਰ ਜਲਾਲੀ ਨਾਮ ਦੇ ਵਿੱਚ ਹੋ ਕੇ ਮੰਗਦੇ ਹਾਂ, ਆਮੇਨ, ਆਮੇਨ, ਆਮੇਨ।